ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਗਰਮੀ ਬਾਹਲੀ ਆ ਜੀ, ਵੀਡੀਓ ਬਣਾਉਣ ਨੂੰ ਤਾਂ ਮੇਰਾ ਬਹੁਤ ਜੀ ਕਰਦਾ ਵੀ ਡੇਲੀ ਵੀਡੀਓ ਬਣਾਇਆ ਕਰਾਂ, ਪਰ ਗਰਮੀ ਨੇ ਨਾ ਮੈਨੂੰ ਮਾਰ ਰੱਖਿਆ। ਮੈਥੋਂ ਗਰਮੀ ਨਹੀਂ ਕੱਟੀ ਜਾਂਦੀ, ਨਾ ਮੈਥੋਂ ਸਹੀ ਪੁੱਛੋ ਗਰਮੀ 'ਚ ਘਰ ਦੇ ਕੰਮ ਹੁੰਦਾ। ਖੰਡ 'ਚ ਕੀੜੀਆਂ ਵੜ ਜਾਂਦੀਆਂ, ਕੋਈ ਇਲਾਜ ਹੀ ਦੱਸ ਦਿਓ, ਤੀਜੇ ਦਿਨ ਖੰਡ ਡੋਲਣੀ ਪੈਂਦੀ ਆ। ਵੈਸੇ ਅਸੀਂ ਖੰਡ ਯੂਜ ਨਹੀਂ ਕਰਦੇ, ਕਈ ਵਾਰੀ ਕੋਈ ਆ ਜਾਂਦਾ ਉਹਦੇ ਕਰਕੇ ਕਰਨਾ ਪੈਂਦਾ। ਬਹੁਤ ਗਰਮੀ ਹੈ ਜੀ, ਗਰਮੀ ਘਟੇ ਤਾਂ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਕੇ ਪਾਵਾਂ। ਜਿਹੜੇ ਆਪਦੇ ਸੱਚ ਜਿਹੜੀਆਂ ਭੈਣਾਂ ਮੈਥੋਂ ਪੁੱਛਦੀਆਂ ਵੀ ਸਾਨੂੰ ਤੁਹਾਡਾ ਉਹ ਲਿੰਕ ਦਿਓ ਦੂਜੇ ਚੈਨਲ ਦਾ, ਮੈਂ ਕੋਸ਼ਿਸ਼ ਕਰੂੰਗੀ ਅੱਜ ਲਿੰਕ ਦੀ ਫੋਟੋ ਖਿੱਚ ਕੇ ਨਾ ਇੱਕ ਪਾਸੇ ਉਹਤੇ ਲਾ ਦੂੰਗੀ ਥੰਬਨੇਲ ਤੇ, ਵੀ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਯਾਰ ਤੁਸੀਂ ਐ ਨਾ ਕਰਿਆ ਕਰੋ, ਮੇਰਾ ਸਾਥ ਦਿਓ, ਰਿਸਪੌਂਸਿਬਿਲਿਟੀ ਆ ਤੁਹਾਡੀ। ਮੈਂ ਤੁਹਾਡੇ ਆਸਰੇ ਤਾਂ ਜਿਉਣੀ ਆ, ਸੱਚੀ ਪੁੱਛੋ ਮੈਂ ਤੁਹਾਡੇ ਨਾਲ YouTube family ਨਾਲ ਤਾਂ ਮੈਂ ਜਿਉਣਾ ਸ਼ੁਰੂ ਕੀਤਾ। ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਇਕੱਲੀ ਆਪਦੀ ਜ਼ਿੰਦਗੀ ਨੂੰ ਨਰਕ ਬਣਾਈ ਬੈਠੀ ਸੀ ਵੀ ਮੈਂ ਇਕੱਲੀ ਹਾਂ, ਮੇਰਾ ਕੋਈ ਹੈ ਨਹੀਂ, ਮੈਨੂੰ ਸਾਰੇ ਪਰੇਸ਼ਾਨ ਕਰਦੇ ਆ। ਤੁਹਾਡੇ ਨਾਲ ਮੈਂ ਜਿਉਣਾ ਸਿੱਖਿਆ, ਤੁਸੀਂ ਮੇਰਾ ਸਾਥ ਦਿਓ ਪਲੀਜ਼। ਬੂਟਿਆਂ 'ਚ ਦੇਖਣ ਆਈ ਸੀ ਵੀ ਦੀਪੂ ਨੇ ਪਾਣੀ ਪਾਤਾ ਕਿ ਪਾਇਆ ਨਹੀਂ। ਸੁਬਾਹ ਉੱਠਿਆ ਨਹੀਂ ਜਾਂਦਾ ਜੀ, ਥੱਕ ਜਾਈਦਾ ਜੀ, ਰਾਤ ਨੂੰ ਬਹੁਤ ਟਾਈਮ ਹੋ ਜਾਂਦਾ ਸਾਨੂੰ ਵੀਡੀਓ ਵੂਡੀਓ ਬਣਾਉਣ ਤੇ। ਸਾਡਾ ਕੰਮ ਆ ਨਾ ਜਿਹੜਾ ਥੋੜ੍ਹਾ ਜਿਹਾ ਔਖਾ, ਜੇ ਆਪਾਂ ਕਹਿ ਦਈਏ ਐਡਾ ਸੌਖਾ ਨਹੀਂ ਹੈਗਾ ਵੀ ਆਪਾਂ ਕੰਮ ਕਰ ਲਿਆ ਕੱਪੜਿਆਂ ਦਾ ਵੀ 2 ਰੁਪਈਏ ਕਮਾ ਲਏ, ਨਹੀਂ ਇੰਨਾ ਸੌਖਾ ਨਹੀਂ ਹੈਗਾ ਗਾ। ਦੀਪੂ ਤਾਂ ਵਿਚਾਰਾ ਸਵੇਰੇ ਉੱਠ ਕੇ ਦੁੱਧ ਪੀ ਕੇ ਪਾਠ ਕਰਕੇ ਜੁਨੀ ਗਿਆ, ਮੈਨੂੰ ਕਹਿ ਗਿਆ ਵੀ ਮੰਮੀ ਮੇਰੇ ਆਉਂਦੇ ਨੂੰ ਰੋਟੀ ਬਣਾ ਲਈ, ਵੀ ਮੈਂ 1 ਵਜੇ ਆ ਜਾਊਂਗਾ, ਨਾਲੇ ਪਾਰਸਲ। ਬਾਈ ਬਣ ਕੇ ਸੱਚ ਦੂਜੀ ਵੀਡੀਓ ਤੇ ਕਹੂੰਗੀ ਵੀ ਜਿਹੜੇ ਪਾਰਸਲ ਲਵਾਉਂਦੇ ਆ ਵੀ ਥੋੜ੍ਹਾ ਜਿਹਾ ਸਬਰ ਕਰ ਲਿਆ ਕਰੋ, ਗਰਮੀ ਬਾਹਲੀ ਹੈ। ਕਈ ਵਾਰ ਤਾਂ ਡਾਕਖਾਨਾ ਬੰਦ ਹੁੰਦਾ, ਕਈ ਵਾਰੀ ਹੁਣ ਦੇਖ ਸਰਦੀ 'ਚ ਤਾਂ ਮੈਂ ਵੀ ਪਾਰਸਲ ਲਾਏ ਆਉਂਦੀ ਸੀ ਅਤੇ ਗਰਮੀ 'ਚ ਮੈਥੋਂ ਹੁਣ ਲੱਗਦੇ ਨਹੀਂ ਜੀ, ਗਰਮੀ ਬਾਹਲੀ ਹੈ। ਜੇ ਸਹੀ ਪੁੱਛੋ ਤਾਂ ਐਂ ਲੱਗਦਾ ਵੀ ਜਾਨ ਨਿਕਲੂਗੀ, ਬਾਹਲੀ ਗਰਮੀ ਹੈ ਜੀ। ਤਾਂ ਪਲੀਜ਼ ਥੋੜ੍ਹਾ ਜਿਹਾ ਸਬਰ ਕਰ ਲਿਆ ਕਰੋ, ਅਸੀਂ ਕਿਹੜਾ ਕੋਈ ਤੁਹਾਡੇ ਨਾਲ ਧੋਖਾ ਕਰਦੇ ਹਾਂ ਵੀ ਕਿਸੇ ਚੀਜ਼ ਧੋਖਾ ਗਾ। ਜੇ ਮੈਂ ਵੀਡੀਓ ਨਾ ਪਾਵਾਂ ਨਾ, ਇੱਕ ਮੇਰੀ ਭੈਣ ਆ ਚਰਨਜੀਤ ਕੌਰ, ਉਹਦੀ ਮੈਸੇਜ ਆ ਜਾਂਦਾ ਤੁਸੀਂ ਵੀਡੀਓ ਨਹੀਂ ਪਾਈ। ਅਤੇ 2 ਦਿਨ ਹੋ ਗਏ ਆਪਾਂ ਤੋਂ ਪਾਠ ਵੀ ਹੋਇਆ ਨਹੀਂ ਜਿਹੜਾ ਆਪਾਂ ਪਾਠ ਕਰਦੇ ਹੁੰਦੇ ਸੀਗੇ ਦੁਪਹਿਰੇ। ਮੈਨੂੰ ਐਂ ਲੱਗਿਆ ਵੀ ਉਹਦੇ 'ਤੇ ਨਾ ਥੋੜ੍ਹਾ ਲਾਈਵ ਘੱਟ ਆਉਂਦੇ ਆ, 8 ਤੋਂ 10 ਕੁ ਲਾਈਵ ਹੀ ਆਉਂਦੇ ਆ। ਫਿਰ ਮੈਨੂੰ ਐਂ ਲੱਗਿਆ ਵੀ ਸ਼ਾਇਦ ਮੈਂ ਕਿਹਾ ਉਹ ਟਾਈਮ 'ਤੇ ਕੋਈ ਨਾਮ ਜਪ ਕੇ ਰਾਜੀ ਨਹੀਂ, ਵੀ ਮੈਂ ਟਾਈਮ ਚੇਂਜ ਕਰੂੰਗੀ। ਬਾਕੀ ਤੁਸੀਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ ਵੀ ਆਪਾਂ ਕਿਹੜਾ ਟਾਈਮ ਰੱਖੀਏ ਵੀ ਜਿਹੜੇ ਵੇਲੇ ਤੁਸੀਂ ਫਰੀ ਹੋਵੋ, ਵੀ ਐਂ ਵੀ ਬੰਦੇ ਕਾਫੀ ਜੁੜਨ, ਕੋਈ 50-100 ਤਾਂ ਜੁੜੇ ਹੈ ਨਾ, ਫਿਰ ਆਪਾਂ ਪਾਠ ਕਰੀਏ ਹੈ ਨਾ। 7 ਜਾਂ 8 ਹੀ ਜੁੜਦੇ ਆ, ਉਹ ਮੈਂ ਦੇਖ ਲੈਂਦੀ ਹੁੰਦੀ ਹਾਂ। ਅਤੇ ਉਹ ਤੁਸੀਂ ਮੈਨੂੰ ਟਾਈਮਿੰਗ ਦੱਸ ਦਿਓ, ਆਪਾਂ ਉਹਦੇ ਟਾਈਮਿੰਗ ਦੇ ਹਿਸਾਬ ਨਾਲ ਰੱਖ ਲਾਂਗੇ। ਜੇ ਤੁਸੀਂ ਰਾਤ ਨੂੰ ਫਰੀ ਹੁੰਦੇ ਹੋ ਤਾਂ। ਵੈਸੇ ਰਾਤ ਨੂੰ ਤਾਂ ਮੇਰੇ ਕੋਲ ਵੀ ਬਹੁਤ ਟਾਈਮ ਨਹੀਂ ਹੁੰਦਾ, ਕਿਉਂਕਿ ਰਾਤ ਨੂੰ ਤਾਂ ਐਡਰੈਸ ਲਿਖਣੇ ਹੁੰਦੇ ਆ ਅਤੇ ਬਾਹਲਾ ਕੁਛ। ਬਾਕੀ ਤੁਸੀਂ ਕਹਿ ਦਿੰਦੇ ਹੋ ਗੀਤ ਦੇ ਵਿੱਚ ਵੀ ਤੁਸੀਂ ਕੁਛ ਛੱਛਾ, ਆਹ ਛੱਛੇ ਦਾ ਪੰਗਾ ਤਾਂ ਵੀਰੇ ਬਾਹਲਾ ਪੈਂਦਾ। ਮੈਨੂੰ ਘਰੇ ਵੀ ਬਾਹਲੀ ਟੋਕ ਕਰਦੇ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਛੱਛਾ ਉਹ ਕਿਵੇਂ ਬੋਲਣਾ, ਦੂਜਾ ਕਿਵੇਂ। ਇੱਕ ਭੈਣ ਨੇ ਕਿਹਾ ਤੁਸੀਂ ਪੰਜਾਬੀ ਸਿੱਖੋ। ਪੰਜਾਬੀ ਤਾਂ ਮੈਨੂੰ ਬਹੁਤ ਆਉਂਦੀ ਹੈ ਭੈਣੇ, ਜਿਹੜਾ ਬੰਦਾ ਮਤਲਬ ਮਹਾਰਾਜ ਦੀ ਬਾਣੀ ਪੜ੍ਹ ਲੈਂਦਾ ਅਤੇ ਉਹ ਪੰਜਾਬੀ ਵੀ ਜਾਣਦਾ ਹੁੰਦਾ। ਪਰ ਪੰਗਾ ਪਤਾ ਕੀ ਪੈਂਦਾ ਵੀ ਮੈਂ ਜਿਹੜਾ ਛੱਛਾ ਪਤਾ ਨਹੀਂ ਕਿੱਦਾਂ ਵੀ ਜਦੋਂ ਦਾ ਮੈਨੂੰ ਵਿੱਚ ਦੀ ਥਾਇਰਾਇਡ ਹੋ ਗਿਆ ਸੀ ਕੇਰਾਂ, ਵੀ ਗੁਰੂ ਦੀ ਕਿਰਪਾ ਮੇਰਾ ਥਾਇਰਾਇਡ ਟੁੱਟ ਗਿਆ। ਕੋਈ ਉਹਦੇ ਲਈ ਮੈਂ ਦਵਾਈ ਦਵੂਈ ਨਹੀਂ ਲਈ, ਵਿੱਚ ਵੀਟ ਗਰਾਸ ਹੀ ਪੀਤਾ ਸੀ ਉਹਦੇ ਲਈ ਵੀ। ਅਤੇ ਉਦੋਂ ਦਾ ਨਾ ਜਿਹੜਾ ਛੱਛਾ, ਛੱਛੇ 'ਚ ਮੇਰਾ ਪੰਗਾ ਪੈ ਜਾਂਦਾ ਵੀ ਮੈਂ ਜਿਵੇਂ ਆਪਾਂ ਕਹਿੰਦੇ ਹਾਂ ਪ੍ਰਸ਼ਾਦ, ਉਦੋਂ ਵੀ ਮੈਥੋਂ ਥੋੜ੍ਹਾ ਜਿਹਾ ਕੁਛ ਵੀ ਉਹ ਸੱਸਾ ਬੋਲਿਆ ਜਾਂਦਾ ਵੀ ਇਹ ਮੇਰੇ ਸਾਰੇ ਨਹੀਂ ਜੀ, ਬਿਮਾਰੀਆਂ ਕਰਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਮੈਡੀਸਨ ਖਾਧੀ ਕਰਕੇ ਲਾ ਲਓ, ਹੈ ਨਾ, ਵੀ ਉਹਨੂੰ ਉਹ ਦਿਮਾਗ 'ਚੋਂ ਮੇਰੇ ਹੁੰਦਾ ਵੀ ਮੈਨੂੰ ਇੱਦਾਂ ਬੋਲਾਂ, ਪਤਾ ਨਹੀਂ ਕਿੱਦਾਂ ਫਿਰ ਉੱਦਾਂ ਹੀ ਬੋਲ ਦਿੰਦੀ ਹਾਂ। ਸੋ ਪਲੀਜ਼ ਇਹ ਚੀਜ਼ ਮਾਈਂਡ ਨਾ ਕਰਿਆ ਕਰੋ, ਮੇਰੀ ਮਜਬੂਰੀ ਸਮਝੋ, ਕਿਉਂਕਿ ਜਿਹੜੇ ਪੇਸ਼ੈਂਟ ਹੁੰਦੇ ਨਾ ਜਿਨ੍ਹਾਂ ਨੇ ਮੈਨੂੰ ਲੱਗਦਾ ਲੱਖਾਂ ਕਰੋੜਾਂ ਦੀ ਦਵਾਈ ਖਾਧੀ ਹੋਵੇ, ਉਹਨਾਂ ਤੋਂ ਕੁਛ ਨਾ ਕੁਛ ਤਾਂ ਹੋ ਜਾਂਦਾ ਜੀ। ਮੈਂ ਪਹਿਲੀ ਗੱਲ ਤਾਂ ਮੈਂ ਗੀਤ ਲਿਖਦੀ ਹੁੰਦੀ ਹਾਂ, ਗੀਤ ਲਿਖੇ ਬਿਨਾਂ ਤਾਂ ਮੇਰੇ ਯਾਦ ਹੀ ਨਹੀਂ ਰਹਿੰਦਾ, ਕਿਉਂਕਿ ਜਿਹੜਾ ਆਹ ਸ਼ੂਗਰ ਹੁੰਦਾ ਨਾ ਜੀ, ਤੁਹਾਡਾ ਜਿਹੜਾ ਬ੍ਰੇਨ ਇਹਨੂੰ ਵਾਸ਼ ਕਰ ਦਿੰਦਾ, ਕਿਉਂਕਿ ਜਦੋਂ ਆਪਾਂ ਮਿੱਠਾ ਖਾਂਦੇ ਰਹਿੰਦੇ ਹਾਂ ਤਾਂ ਆਪਣਾ ਦਿਮਾਗ ਕਰਦਾ ਪੂਰਾ ਕੰਮ, ਵੀ ਮਿੱਠੇ ਦੇ ਨਾਲ ਦਿਮਾਗ ਆ, ਥੋੜ੍ਹਾ ਮਿੱਠਾ ਆਪਣੇ ਦਿਮਾਗ ਨੂੰ ਜ਼ਰੂਰੀ ਹੁੰਦਾ। ਬਟ ਜਿਹੜੇ ਸ਼ੂਗਰ, ਜਿਵੇਂ ਮੈਂ ਮਿੱਠਾ ਕਦੇ ਭਾਵੇਂ ਕੋਈ ਕਿਸੇ ਪ੍ਰੋਗਰਾਮ 'ਤੇ ਕੋਈ ਅੱਧੀ ਗੁਲਾਬ ਜਾਮਣ ਖਾ ਲਾਂ, ਹੈ ਨਾ, ਪਰ ਟੋਟਲੀ ਮੇਰਾ ਮਿੱਠਾ ਬੰਦ ਹੈ। ਮੇਰਾ ਚਾਹ ਦਾ ਇੱਕ ਕੱਪ ਹੁੰਦਾ, ਉਹਦੇ ਵਿੱਚ ਹਲਕੀ ਜਿਹੀ ਸ਼ੱਕਰ ਹੁੰਦੀ ਹੈ। ਵੀ ਜਦੋਂ ਆਪਣਾ ਨਜਾਇਜ਼, ਅੱਗੇ ਮੈਨੂੰ ਸ਼ੌਂਕ ਸੀ ਗੁੜ ਵਾਲੀਆਂ ਸੇਵੀਆਂ ਬਣਾ ਕੇ ਖਾਣ ਦਾ, ਗੁੜ ਵਾਲੀ ਚੂਰੀ ਕੁੱਟ ਕੇ ਖਾਣ ਦਾ, ਵੀ ਬਹੁਤ ਚੀਜ਼ਾਂ ਮੈਂ ਖਾਂਦੀ ਹੁੰਦੀ ਸੀਗੀ। ਹੁਣ ਦੇਖ ਲਓ ਮੇਰੀ ਕੀ ਕੰਡੀਸ਼ਨ ਹੈ। ਮੈਂ ਸਭ ਤੋਂ ਵੱਧ ਮਿੱਠੇ ਦੀ ਸ਼ੌਕੀਨ ਸੀ ਅਤੇ ਪਰ ਮਿੱਠਾ ਮੇਰਾ ਛੁੱਟਿਆ ਪਿਆ। ਇਸ ਕਰਕੇ ਨਾ ਜੀ, ਜਿਹੜਾ ਬੰਦਾ ਸ਼ੂਗਰ ਦੇ ਮਰੀਜ਼ ਆ, ਉਹਨਾਂ ਨੂੰ ਪਤਾ ਹੀ ਹੈ ਵੀ ਉਹਨਾਂ ਦੀ ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਉਹ ਭੁੱਲ ਵੀ ਜਾਂਦੇ ਆ, ਉਹ ਗੱਲ ਕਰਦੇ ਕਰਦੇ ਭੁੱਲ ਜਾਂਦੇ ਆ। ਇਹ ਸ਼ੂਗਰ ਦਾ ਪੰਗਾ ਹੀ ਇਹ ਹੈ ਜੀ। ਵਿਦਆਊਟ ਮਿੱਠਾ ਆਪਣਾ ਜਿਹੜਾ ਮਾਇੰਡ ਆ ਉਹ ਇੰਨਾ ਵਧੀਆ ਕੰਮ ਨਹੀਂ ਕਰਦਾ ਜੀ, ਇਹ ਗੱਲ ਸੱਚ ਹੈ। ਸੋ ਸਮਝਿਆ ਕਰੋ, ਮੈਂ ਤਾਂ ਤੁਹਾਡੀ ਆਪਣੀ ਫੈਮਿਲੀ ਹਾਂ, ਤੁਸੀਂ ਮੇਰੀ ਫੈਮਿਲੀ ਹੋ। ਆਪਣੀ ਫੈਮਿਲੀ ਦੇ ਜੇ ਆਪਾਂ ਦੁੱਖ ਨਾ ਸਮਝਾਂਗੇ ਤਾਂ ਕੌਣ ਸਮਝੂਗਾ, ਹੈ ਨਾ? ਸੋ ਮੈਂ ਪਹਿਲੀ ਵੀਡੀਓ 'ਚ ਕਹਿਣੀ ਹੁੰਦੀ ਹਾਂ ਵੀ ਜੇ ਕੋਈ ਗਲਤੀ ਹੋਈ ਤਾਂ ਮੈਨੂੰ ਮਾਫ ਕਰੋ। ਮੈਨੂੰ ਪਤਾ ਹੁੰਦਾ ਵੀ ਗਲਤੀ ਬੰਦੇ ਤੋਂ ਕੋਈ ਨਾ ਕੋਈ ਹੋ ਜਾਂਦੀ ਹੁੰਦੀ ਹੈ, ਹੈ ਨਾ। ਗਲਤੀ ਕਰਕੇ ਜਿਹੜਾ ਬੰਦਾ ਮੰਨਦਾ, ਉਦੋਂ ਵੱਡਾ ਮੈਂ ਕਹਿੰਦੀ ਕੋਈ ਬੰਦਾ ਹੋ ਨਹੀਂ ਸਕਦਾ ਵੀ ਗਲਤੀ ਕਰਕੇ ਜਿਹੜਾ ਮੰਨਣ ਸਿੱਖ ਗਿਆ। ਸੋ ਮੈਂ ਤੁਹਾਡੇ ਸਹਾਰੇ ਜ਼ਿੰਦਗੀ ਜਿਉ ਰਹੀ ਹਾਂ, ਤੁਸੀਂ ਮੇਰਾ ਪਰਿਵਾਰ ਹੋ, ਤੁਸੀਂ ਮਾਂ, ਭੈਣ, ਪਿਓ, ਸਭ ਕੁਛ ਤੁਸੀਂ ਹੋ ਮੇਰੇ, ਹੈ ਨਾ। ਤਾਂ ਫਿਰ ਮੈਨੂੰ ਵੀ ਸਮਝਿਆ ਕਰੋ ਤੁਸੀਂ ਥੋੜ੍ਹਾ ਜਿਹਾ, ਤੁਹਾਡੇ ਆਸਰੇ ਨਾਲ ਮੈਂ ਹਾਂ, ਠੀਕ ਆ ਜੀ। ਮੈਂ ਕਿਹੜਾ ਕਹਿੰਦੀ ਹਾਂ ਵੀ ਮੈਂ ਇਕੱਲੀ ਖੁਸ਼ ਹਾਂ, ਠੀਕ ਆ। ਤੁਸੀਂ ਹੋ, ਤੁਹਾਡੇ 'ਚ ਰੱਬ ਵੱਸਦਾ, ਇਹ ਮੈਨੂੰ ਪਤਾ ਵੀ ਲੋਕਾਂ 'ਚ ਰੱਬ ਵੱਸਦਾ ਹੁੰਦਾ, ਠੀਕ ਹੈ। ਆਪਾਂ ਕਿਸੇ ਲਈ ਤਰਸ ਕਰਦੇ ਹਾਂ, ਆਪਾਂ ਕਿਸੇ ਲਈ ਕੋਈ ਦਇਆ 'ਤੇ ਕੰਮ ਕਰਦੇ ਹਾਂ, ਹੈ ਨਾ, ਅਤੇ ਉੱਥੋਂ ਸਮਝੋ ਵੀ ਤੁਹਾਡੇ ਅੰਦਰ ਰੱਬ ਦਾ ਵਾਸ ਹੈ। ਜਦੋਂ ਤੁਹਾਨੂੰ ਕਿਸੇ 'ਤੇ ਤਰਸ ਆਉਣ ਲੱਗ ਜੇ ਨਾ, ਸਮਝ ਵੀ ਤੁਸੀਂ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ, ਕਿਸੇ 'ਤੇ ਵੇਖ ਕੇ ਕਿਸੇ ਤਕਲੀਫ ਨੂੰ ਅਤੇ ਤਰਸ ਕਰਨ ਲੱਗ ਜਾਓ, ਸਮਝ ਲਓ ਤੁਹਾਡੇ ਅੰਦਰ ਪਰਮਾਤਮਾ ਦਾ ਵਾਸਾ ਹੋ ਚੁੱਕਿਆ। ਤੁਹਾਨੂੰ ਲੋੜ ਨਹੀਂ ਇੱਧਰ ਉੱਧਰ ਜਾਣ ਦੀ ਅਤੇ ਰੱਬ ਤੁਹਾਡੇ ਅੰਦਰ ਵਸਣ ਲੱਗ ਚੁੱਕਿਆ, ਕਿਉਂਕਿ ਰੱਬ ਜਦੋਂ ਤੁਹਾਡੇ ਅੰਦਰ ਦਇਆ ਤਰਸ ਪੈਦਾ ਕਰਦਾ ਨਾ, ਉਹ ਤੁਹਾਡੇ ਅੰਦਰੋਂ ਵਸਣ ਲੱਗ ਜਾਂਦਾ, ਫਿਰ ਤਾਂ ਰੱਬ ਨੂੰ ਭਾਲਣ ਦੀ ਲੋੜ ਨਹੀਂ ਪੈਂਦੀ ਤੁਹਾਨੂੰ। ਸੋ ਮੈਂ ਵੀ ਇੱਕ ਵਿਚਾਰੀ ਨਿਮਾਣੀ ਜਿਹੀ ਹਾਂ, ਵੀ ਹੁਣ ਮੰਨ ਲਓ ਮੇਰਾ ਜਦੋਂ ਜੀਅ ਨਹੀਂ ਲੱਗਦਾ, ਮੈਂ ਕੋਈ ਵੀਡੀਓ ਬਣਾ ਕੇ ਪਾ ਦਿੰਦੀ ਹਾਂ, ਉਦੋਂ ਮੈਂ ਤੁਹਾਡੇ 'ਚ ਰੁੱਝ ਜਾਂਦੀ ਹਾਂ। ਠੀਕ ਹੈ, ਮੈਂ ਸੱਚ ਬੋਲ ਰਹੀ ਹਾਂ, ਕੋਈ ਯਕੀਨ ਕਰੋ ਨਾ ਕਰੋ, ਮੇਰਾ ਵਾਹਿਗੁਰੂ ਜਾਣਦਾ ਵੀ ਮੈਂ ਦਰਦਾਂ 'ਚੋਂ ਨਿਕਲਣ ਲਈ ਤੁਹਾਡੇ ਨਾਲ ਲਾਈਵ ਹੋ ਜਾਂਦੀ ਹਾਂ, ਵੀਡੀਓ ਬਣਾ ਕੇ ਪਾ ਦਿੰਦੀ ਹਾਂ। ਠੀਕ ਆ, ਆਪਣੇ ਆਪ ਨੂੰ ਬਿਜ਼ੀ ਰੱਖਦੀ ਹਾਂ ਵੀ ਮੈਨੂੰ ਉਹ ਮੌਕਾ ਨਾ ਮਿਲੇ ਵੀ ਮੈਂ ਕੋਈ ਆਪਦੀ ਚੀਜ਼ ਨੂੰ ਬਾਰ-ਬਾਰ ਦੇਖਾਂ, ਮੈਨੂੰ ਵਧੀਆ ਨਹੀਂ ਲੱਗਦਾ ਜੀ। ਅਤੇ ਬਾਕੀ ਤੁਸੀਂ ਮੇਰੀ ਪਰਿਵਾਰ ਹੋ, ਤੁਸੀਂ ਕੁਛ ਵੀ ਕਹਿ ਸਕਦੇ ਹੋ, ਤੁਹਾਨੂੰ ਅਥਾਰਟੀ ਦਿੱਤੀ ਹੈ ਮੈਂ, ਕੋਈ ਚੱਕਰ ਨਹੀਂ। ਕੋਈ ਗਲਤੀ ਹੁੰਦੀ ਹੈ ਮੇਰੇ 'ਚ, ਮੈਂ ਤਾਂ ਖੁਦ ਕਹਿੰਦੀ ਹਾਂ ਵੀ ਤੁਸੀਂ ਮੈਨੂੰ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਵੀ ਇੱਥੇ ਗਲਤ ਹੈ। ਮੈਨੂੰ ਪਤਾ ਜਿਹੜਾ ਛੱਛਾ ਨਾ ਜੀ ਉੱਥੇ ਪੰਗਾ ਪੈਂਦਾ, ਮੇਰੇ ਸਮਝ 'ਚੋਂ ਬਾਹਰ ਹੋਈ ਪਈ ਹੈ ਗੱਲ ਵੀ ਮੈਨੂੰ ਕਿਉਂ ਨਹੀਂ ਸੁਧਾਰ ਪਾਉਂਦੀ। ਇਹ ਇਕੱਲਾ ਛੱਛਾ ਇੱਥੇ ਨਹੀਂ, ਹਰ ਇੱਕ ਥਾਂ 'ਤੇ ਮੈਥੋਂ ਗਲਤ ਬੋਲਿਆ ਜਾਂਦਾ ਜੀ। ਬਹੁਤ ਮੈਨੂੰ ਮਤਲਬ ਇਹ ਚੀਜ਼ ਨੂੰ ਮੈਂ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪਤਾ ਨਹੀਂ ਕਿਉਂ ਜੀ ਕਿੱਦਾਂ ਭੁੱਲ ਜਾਂਦੀ ਹਾਂ, ਸਮਝ ਤੋਂ ਬਾਹਰ। ਮੈਂ ਜਾਣ ਬੁੱਝ ਕੇ ਕੁਛ ਨਹੀਂ ਕਰਦੀ ਜੀ, ਮੇਰਾ ਰੱਬ ਜਾਣਦਾ। ਕਿਹੜੇ ਬੰਦੇ ਦਾ ਜੀਅ ਕਰਦਾ ਹੁੰਦਾ ਵੀ ਉਹ ਕੋਈ ਵਰਡ ਗਲਤ ਬੋਲੇ, ਹੈ ਨਾ। ਜਿਵੇਂ ਹੁਣ ਮੈਂ ਗੁਰਦਾਸ ਮਾਨ ਵਾਲੇ ਗਾਣੇ 'ਚ ਕਿਹਾ ਸੀ ਵੀ ਤੇਰੀ ਹੋਰ ਮਜਬੂਰੀ ਮੇਰੀ ਹੋਰ ਮਜ਼ਦੂਰੀ। ਮੈਂ ਨਾ ਉਹ ਦੋ ਤਿੰਨ ਵਾਰੀ ਗਾਣਾ ਸੁਣਿਆ, ਮੈਨੂੰ ਮਜਬੂਰੀ ਨਹੀਂ, ਮੈਨੂੰ ਮਜ਼ਦੂਰੀ ਦੀ ਸਮਝ ਆਈ ਹੈ, ਪਤਾ ਨਹੀਂ ਕਿਉਂ। ਵੀ ਮੈਂ ਦੋ ਤਿੰਨ ਵਾਰੀ ਉਹ ਗਾਣਾ ਸੁਣ ਲਿਆ, ਉੱਥੇ ਮੈਨੂੰ ਮਜਬੂਰੀ ਨਹੀਂ ਕਹਿੰਦਾ ਉਹ ਲੱਗਦਾ, ਉਹ ਮਜ਼ਦੂਰੀ ਕਹਿੰਦਾ, ਪਤਾ ਨਹੀਂ ਕਿਵੇਂ ਕੀ ਕੁਛ ਹੋ ਗਿਆ, ਪਤਾ ਨਹੀਂ। ਚਲੋ ਆਪਾਂ ਕਿਹੜਾ ਕੋਈ ਬੜੇ ਵੱਡੇ ਕਲਾਕਾਰ ਹੈ, ਤੁਹਾਡੇ ਵਰਗੇ ਭੈਣ ਭਰਾਵਾਂ ਨਾਲ ਮਨੋਰੰਜਨ ਕਰ ਲੈਂਦੇ ਹਾਂ, ਤੁਸੀਂ ਮੇਰੀ ਫੈਮਿਲੀ ਹੈ। ਫਿਰ ਵੀ ਜੇ ਮੈਂ ਕੋਈ ਗਲਤੀ ਮੈਥੋਂ ਹੁੰਦੀ ਹੈ ਤਾਂ ਤੁਸੀਂ ਦੱਸ ਦਿਆ ਕਰੋ, ਆਪਾਂ ਸੁਧਾਰਨ ਦੀ ਵੀਰੇ ਪੂਰੀ ਕੋਸ਼ਿਸ਼ ਕਰਦੇ ਹਾਂ, ਯਾਦ ਵੀ ਕਰਦੇ ਹਾਂ। ਐਸੀ ਗੱਲ ਨਹੀਂ ਵੀ ਮੈਂ ਮਾਈਂਡ ਕਰਦੀ ਹਾਂ, ਮੈਨੂੰ ਵਧੀਆ ਲੱਗਦਾ ਜਦੋਂ ਕਿਸੇ ਨੂੰ ਰੋਕਦਾ ਟੋਕਦਾ ਸਮਝੋ ਤੁਹਾਨੂੰ ਪਿਆਰ ਕਰਦਾ, ਸਮਝੋ। ਜਿਹੜਾ ਤੁਹਾਨੂੰ ਪਿਆਰ ਨਹੀਂ ਕਰਦਾ ਉਹ ਤੁਹਾਨੂੰ ਰੋਕ ਟੋਕ ਕਦੇ ਵੀ ਨਹੀਂ ਕਰਦਾ, ਉਹ ਤੁਹਾਡੇ 'ਚੋਂ ਕਦੇ ਕਮੀ ਨਹੀਂ ਕੱਢੂਗਾ। ਜਿਹੜਾ ਤੁਹਾਨੂੰ ਪਿਆਰ ਨਹੀਂ ਕਰਦਾ, ਜਿਹੜਾ ਤੁਹਾਨੂੰ ਪਿਆਰ ਕਰਦਾ ਉਹ ਤੁਹਾਡੇ 'ਤੇ ਕਮੀ ਵੀ ਕੱਢੂਗਾ, ਟੋਕ ਰੋਕ ਵੀ ਕਰੂਗਾ। ਇਹ ਪਿਆਰ ਦੀਆਂ ਨਿਸ਼ਾਨੀਆਂ ਹੁੰਦੀਆਂ, ਹੈ ਨਾ ਜੀ। ਸੋ ਮੈਂ ਤਾਂ ਜਿਉਣੀ ਤੁਹਾਡੇ ਆਸਰੇ ਹਾਂ, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਂ ਹਾਂ। ਜਿੱਦੇ ਤੁਸੀਂ ਮੇਰਾ ਸਾਥ ਛੱਡਤਾ, ਆਪਾਂ ਦੁਨੀਆ ਤੋਂ ਉੱਡ ਜਾਂਗੇ, ਫਿਰ ਕੀ ਹੈ, ਜਾਣਾ ਤਾਂ ਹੈਗਾ ਹੀ ਇੱਕ ਦਿਨ, ਲੇਟ ਕੀ ਫੇਟ ਕੀ, ਹੈ ਨਾ। ਸੋ ਮੇਰਾ ਸਾਥ ਦਿਓ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਮੈਂ ਵੀਡੀਓ ਛੋਟੀ ਬਣਾ ਕੇ ਤਾਂ ਪਾਈ ਹੈ ਜੀ, ਮੇਰੇ ਕੱਪੜੇ ਵਾਲੀ ਵੀਡੀਓ ਦਾ ਵੀ ਟਾਈਮ ਹੋ ਗਿਆ ਅਤੇ ਕਸਟਮਰ ਵੀ ਆਉਣ ਵਾਲੇ ਆ। ਅਤੇ ਮੈਂ ਇਸ ਚੈਨਲ 'ਤੇ ਨਾ ਅੱਜ ਉਹਦਾ ਲਿੰਕ ਜਾਂ ਫੋਟੋ ਜਿਹੀ ਖਿੱਚ ਕੇ ਨਾਲ ਪਾਉਂਗੀ। ਊਂ ਤਾਂ ਮੈਨੂੰ ਆਈਡੀ ਨਾਲ ਲਾਉਣੀ ਨਹੀਂ ਆਉਂਦੀ, ਇੰਨਾ ਤਾਂ ਮੈਨੂੰ ਨੌਲੇਜ ਨਹੀਂ, ਦੀਪੂ ਲਾਉਂਦਾ। ਮੈਂ ਉਹਦੀ ਫੋਟੋ ਜਿਹੀ ਇੱਕ ਪਾਸੇ ਖਿੱਚ ਕੇ ਜ਼ਰੂਰ ਲਾਉਂਗੀ, ਉਹ ਮੇਰੇ ਚੈਨਲ ਦੀ ਹੋਊਗੀ, ਦੂਜੇ ਦੀ, ਕੱਪੜੇ ਵਾਲੇ ਦੀ, ਠੀਕ ਹੈ ਜੀ। ਸੋ ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਇੱਕ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ, ਮੇਰਾ ਜੀਅ ਕਰਦਾ ਵੀ ਵੀਡੀਓ ਬਾਹਰ ਜਾ ਕੇ ਬਣਾਇਆ ਕਰਾਂ, ਵੀ ਜਿਵੇਂ ਕਿਸੇ ਮੋਲ ਦੀ ਪਾਤੀ, ਕਿਸੇ ਕਿਲ੍ਹੇ ਦੀ ਪਾਤੀ, ਕਿਸੇ ਗੁਰੂ ਘਰ ਦੀ ਪਾਤੀ, ਕਿਤੇ ਕੋਈ ਨਵੀਂ ਚੀਜ਼ ਉੱਥੇ ਪਾਤੀ, ਕੀ ਮੈਂ ਇਹੋ ਜਿਹੀਆਂ ਵੀਡੀਓ ਬਣਾ ਕੇ ਪਾਇਆ ਕਰਾਂ। ਮੇਰਾ ਖੁਦ ਦਾ ਜੀਅ ਆ ਵੀ ਮੈਂ ਇਹ ਵੀਡੀਓ ਜ਼ਰੂਰ ਬਣਾ ਕੇ ਪਾਇਆ ਕਰਾਂ। ਤੇ ਤੁਸੀਂ ਮੈਨੂੰ ਦੱਸਿਆ ਕਰੋ, ਤੁਸੀਂ ਮੇਰੀ ਫੈਮਿਲੀ ਹੋ, ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਣਾ ਵੀ ਦੀਦੀ ਤੁਸੀਂ ਇਸ ਵਿਸ਼ੇ 'ਤੇ ਵੀਡੀਓ ਪਾਓ। ਜ਼ਰੂਰ ਮੈਨੂੰ ਨੌਲੇਜ ਦਿਆ ਕਰੋ, ਤੁਹਾਡਾ ਬਹੁਤ ਧੰਨਵਾਦ ਹੋਊਗਾ ਵੀ ਦੀਦੀ ਇਸ ਇਸ ਚੀਜ਼ 'ਤੇ ਵੀਡੀਓ ਪਾਓ, ਇਸ 'ਤੇ ਪਾਓ, ਠੀਕ ਹੈ ਜੀ। ਮਨਜੀਤ ਕੌਰ ਮਾਨ ਤੋਂ ਕੋਈ ਵੀ ਗਲਤੀ ਹੁੰਦੀ ਹੈ ਤਾਂ ਮਾਫ ਕਰਿਓ। ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ।